ਸੋਹਣਾ ਕਾਟਨ ਦੇ ਵਿੱਚ ਹੈ ਜੀ, ਐਕਸਪੋਰਟ ਦੀ ਕਾਟਨ ਹੁੰਦੀ ਹੈ ਜੀ। ਵੱਡੇ ਪੰਨੇ ਦਾ ਸੂਟ ਹੁੰਦਾ ਇਹ, ਸਾਢੇ ਤਿੰਨ ਮੀਟਰ ਦਾ, ਇੱਕ ਪੁਆਇੰਟ ਪਝੱਤਰ ਦੀ ਕਮੀਜ਼, ਇੱਕ ਪੁਆਇੰਟ ਪਝੱਤਰ ਦੀ ਸਲਵਾਰ, ਪੌਂਚੇ ਤੇ ਵਰਕ ਕਰਵਾਤਾ ਜੀ। ਬਹੁਤ ਸ਼ਾਨਦਾਰ ਸੂਟ ਆ ਕੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ, ਨਾਲ ਦੀਆਂ ਸਟਾਕ ਖਤਮ ਹੋ ਜਾਂਦਾ। ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਬੀਬਾ ਪ੍ਰਿੰਟ ਦਾ ਸੂਟ ਆਊਗਾ, ਕਮੀਜ਼ ਆਊਗਾ ਜੀ ਇਹ, ਨਾਲ ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ। ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ। ਚਾਰ ਚਾਰ ਕਲਰ ਨੇ, ਦੋ ਡਿਜ਼ਾਈਨ ਨੇ ਜੀ। ਜਲਦੀ ਜਲਦੀ ਬੁੱਕ ਕਰ ਲਓ ਜੀ। ਫਸਟ ਬਲੈਕ ਕਲਰ ਆ ਗਿਆ ਜੀ। ਨੈਕਸਟ ਦੇਖੋ ਜੀ ਕਿ ਨਵਾਂ ਕਲਰ ਆਇਆ, ਬਹੁਤ ਸੋਹਣਾ ਮਹਿਰੂਨ ਕਲਰ ਦੇ ਵਿੱਚ ਬਾਟਮ ਆ ਗਈ ਜੀ। ਬਾਟਮ ਦੇ ਪੌਂਚੇ ਤੇ ਵਰਕ ਆਊਗਾ ਜੀ, ਪ੍ਰਿੰਟ ਬੀਬਾ ਪ੍ਰਿੰਟ ਆ ਗਿਆ, ਬਹੁਤ ਸੋਹਣਾ ਵਿਕ ਰਿਹਾ ਇਸ ਟਾਈਮ ਦਾ ਇਹ। ਟ੍ਰੈਂਡਿੰਗ ਆਰਟੀਕਲ ਨੇ, ਪੰਜ ਸੌ ਰੁਪਏ ਵਿੱਚ ਸੇਲ ਲਾਤੀ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸੱਠ ਰੁਪਏ ਸ਼ਿਪਿੰਗ ਦੇ ਨੇ, ਆਨਲਾਈਨ ਪੇਮੈਂਟ ਕਰੋਗੇ ਸੱਠ ਰੁਪਏ ਸ਼ਿਪਿੰਗ ਹੈ ਜੀ, ਕੈਸ਼ ਔਨ ਡਿਲੀਵਰੀ ਕਰੋਗੇ ਸ਼ਿਪਿੰਗ ਇੱਕ ਸੌ ਵੀਹ ਹੈ ਜੀ। ਜਿਵੇਂ ਕਿ ਨਵਾਂ ਕਲਰ ਹੈ ਜੀ, ਇਹ ਰਸਟ ਜੀ ਦੀ ਭਮਕ ਮਾਰਦਾ ਜੀ, ਬਹੁਤ ਸੋਹਣਾ ਕਲਰ ਹੈ, ਬੀਬਾ ਪ੍ਰਿੰਟ ਤੇ ਬਹੁਤ ਸੋਹਣਾ ਬਾਟਮ ਤੇ ਪੌਂਚੇ ਦਾ ਵਰਕ ਹੈ ਜੀ। ਬਹੁਤ ਸ਼ਾਨਦਾਰ ਕਲੈਕਸ਼ਨ ਹੈ ਜੀ, ਜਲਦੀ ਜਲਦੀ ਬੁੱਕ ਕਰ ਲਓ ਜੀ, ਨਾਲ ਦੀ ਨਾਲ ਸਟਾਕ ਖਤਮ ਹੋ ਜਾਂਦਾ। ਪਰਪਲ ਕਲਰ ਹੈ ਜੀ, ਇਹ ਬਹੁਤ ਸ਼ਾਨਦਾਰ ਕਲਰ ਹੈ, ਦੇਖੋ ਪਰਪਲ ਦੇ ਵਿੱਚ ਆ ਗਿਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ ਜੀ। ਬਹੁਤ ਸੋਹਣਾ ਕਲਰ ਹੈ, ਪਰਪਲ ਦੇ ਵਿੱਚ ਪੌਂਚੇ ਦੇ ਵਰਕ, ਬਹੁਤ ਸੋਹਣੇ ਸੂਟ ਆ ਗਏ ਜੀ। ਲਓ ਜੀ, ਨੈਕਸਟ ਕੇ ਇਹਦੇ ਵਿੱਚ ਇਹ ਡਿਜ਼ਾਈਨ ਆ ਗਿਆ, ਮਸਟਰਡ ਕਲਰ ਆ ਗਿਆ, ਪੌਂਚੇ ਤੇ ਵਰਕ ਆ ਗਿਆ ਜੀ। ਪ੍ਰਿੰਟ ਵੱਡਾ ਆ ਗਿਆ ਉਹਦਾ, ਇਹ ਉਹਦਾ ਬਰੀਕ ਸੀਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚਲੋ। ਪਰਪਲ ਕਲਰ ਆ ਗਿਆ, ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਸੂਟ ਨੇ ਜੀ। ਤੁਸੀਂ ਇੰਨੀ ਕੁ ਜ਼ਿਆਦਾ ਡਿਮਾਂਡ ਹੈ ਸੂਟ ਦੀ, ਜਲਦੀ ਜਲਦੀ ਤੁਸੀਂ ਬੁੱਕ ਕਰ ਲਓ ਜੀ। ਇਹ ਨਾਲ ਦੀ ਸਟਾਕ ਖਤਮ ਹੈ, ਪੰਜ ਸੌ ਰੁਪਏ ਵਿੱਚ ਆਫਰ ਹੈ ਜੀ। ਬਾਟਮ ਦੇ ਵਰਕ ਹੈ ਜੀ ਪੌਂਚੇ ਤੇ। ਲਓ ਜੀ, ਬਹੁਤ ਸੋਹਣਾ ਸੂਟ ਨੇ, ਜਲਦੀ ਜਲਦੀ ਬੁੱਕ ਕਰ ਲਓ ਜੀ। ਸੇਲ ਲੱਗੀ ਹੋਈ ਹੈ ਪੰਜ ਸੌ ਰੁਪਏ ਵਿੱਚ ਜੀ। WhatsApp ਤੇ ਆਰਡਰ ਭੇਜਿਓ ਜੀ, WhatsApp ਤੇ ਆਰਡਰ ਭੇਜਿਓ ਜੀ, ਨੰਬਰ ਦਿੱਤਾ ਹੋਇਆ ਜੀ। ਆਨਲਾਈਨ ਪੇਮੈਂਟ ਦੇ ਸ਼ਿਪਿੰਗ ਸੱਠ ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ ਔਰ ਪ੍ਰਾਈਸ।